ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਸ਼ਖਸ ਬਾਰੇ ਜਿਸ ਨੇ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਪਹਿਰਾਵੇ ਨੂੰ ਅਤੇ ਪੰਜਾਬੀ ਸੰਗੀਤ ਨੂੰ ਬਹੁਤ ਹੀ ਸਿਖਰਾਂ 'ਤੇ ਪਹੁੰਚਾਇਆ ਹੈ। ਜੀ ਹਾਂ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਾਜਵੀਰ ਜਵੰਦੇ ਬਾਰੇ। ਦੋਸਤੋ, Rajveer Jawanda ਬਹੁਤ ਹੀ ਚੰਗਾ ਇਨਸਾਨ ਸੀ। ਦੇਖੋ ਦੋਸਤੋ, ਮਰਨ ਤੋਂ ਬਾਅਦ ਤਾਂ ਸਭ ਲੋਕ ਚੰਗੇ ਹੀ ਬਣ ਜਾਂਦੇ ਹਨ, ਪਰ Rajveer Jawanda ਅਜਿਹਾ ਇਨਸਾਨ ਸੀ ਜਿਸ ਨੂੰ ਮਰਨ ਤੋਂ ਪਹਿਲਾਂ ਵੀ ਲੋਕ ਬਹੁਤ ਪਿਆਰ ਕਰਦੇ ਸਨ, ਬਹੁਤ ਇੱਜ਼ਤ ਦਿੰਦੇ ਸਨ ਅਤੇ ਬਹੁਤ ਹੀ ਜ਼ਿਆਦਾ ਲਾਈਕ ਕਰਦੇ ਸਨ। ਦੋਸਤੋ, ਰਾਜਵੀਰ ਜਵੰਦੇ ਨੂੰ ਸ਼ੁਰੂ ਤੋਂ ਹੀ ਲੋਕ ਪਸੰਦ ਕਰਦੇ ਆ ਰਹੇ ਹਨ ਅਤੇ ਰਾਜਵੀਰ ਜਵੰਦੇ ਨੂੰ ਵੀ ਪੂਰੀ ਰਹਿਣ ਸਹਿਣ, ਬੋਲਣ ਦੀ ਤਮੀਜ਼ ਆਦਿ ਸਭ ਗੱਲਾਂ ਦਾ ਪਤਾ ਸੀ। ਦੋਸਤੋ, Rajveer Jawanda ਅੱਜ ਤੱਕ ਕਿਸੇ ਵੀ ਕੰਟਰੋਵਰਸੀ ਵਿੱਚ ਨਹੀਂ ਆਇਆ ਕਿਉਂਕਿ ਉਹ ਸਹੀ ਸੀ। ਉਹ ਆਪਣੇ ਫੈਸਲੇ ਖੁਦ ਲੈਂਦਾ ਸੀ, ਸਭ ਨੂੰ ਪਿਆਰ ਕਰਦਾ ਸੀ, ਸਭ ਨੂੰ ਹੱਸ ਕੇ ਮਿਲਦਾ ਸੀ। ਉਸਦੇ ਦੋਸਤਾਂ ਤੋਂ ਵੀ ਉਸਦੀਆਂ ਬਹੁਤ ਸਾਰੀਆਂ ਤਾਰੀਫਾਂ ਸੁਣਨ ਨੂੰ ਮਿਲ ਰਹੀਆਂ ਹਨ, ਜੋ ਕਿ ਬਿਲਕੁਲ ਹੀ ਸੱਚ ਸਨ। ਉਹ ਆਪਣੇ ਪਰਿਵਾਰ ਦਾ ਇਕਲੌਤਾ ਚਿਰਾਗ ਸੀ ਅਤੇ ਦੋਸਤੋ, ਉਹ ਆਪਣੇ ਪਰਿਵਾਰ ਨੂੰ ਵੀ ਬਹੁਤ ਹੀ ਪਿਆਰ ਕਰਦਾ ਸੀ। ਅਤੇ ਦੋਸਤੋ, ਹੁਣ ਅਫਵਾਹਾਂ ਇਹ ਉੱਡ ਰਹੀਆਂ ਹਨ ਕਿ ਰਾਜਵੀਰ ਜਵੰਦੇ ਦੇ ਬਾਈਕ ਦਾ ਐਕਸੀਡੈਂਟ ਨੂੰ ਲੈ ਕੇ, ਕਿ ਉਸ ਦਾ ਐਕਸੀਡੈਂਟ ਇੱਕ ਦੋ ਢੱਠਿਆਂ ਕਾਰਨ ਹੋਇਆ ਹੈ ਜਾਂ ਸਕੋਰਪੀਓ ਦੀ ਟੱਕਰ ਨਾਲ ਹੋਇਆ ਹੈ। ਜੇਕਰ ਢੱਠਿਆਂ ਨਾਲ ਹੋਇਆ ਹੈ ਤਾਂ ਕੋਈ ਵੀਡੀਓ ਸਾਹਮਣੇ ਕਿਉਂ ਨਹੀਂ ਆ ਰਹੀ, ਅਤੇ ਜੇਕਰ ਸਕੋਰਪੀਓ ਨਾਲ ਹੋਇਆ ਹੈ ਜਾਂ ਬਲੈਰੋ ਨਾਲ ਹੋਇਆ ਹੈ ਤਾਂ ਉਹ ਗੱਡੀ ਕਿੱਥੇ ਗਈ, ਉਹ ਸਾਹਮਣੇ ਕਿਉਂ ਨਹੀਂ ਆ ਰਹੀ? ਇਹਨਾਂ ਗੱਲਾਂ ਨੂੰ ਲੈ ਕੇ ਹੀ ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਹਨ। ਕੋਈ ਇਸ ਨੂੰ ਸੋਚੀ ਸਮਝੀ ਸਾਜ਼ਿਸ਼ ਦੱਸ ਰਿਹਾ ਹੈ ਅਤੇ ਕੋਈ ਇਸ ਨੂੰ ਰੱਬ ਦਾ ਭਾਣਾ ਦੱਸ ਰਿਹਾ ਹੈ। ਅਤੇ ਦੋਸਤੋ, ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ? ਇਹਨਾਂ ਦੋਹਾਂ ਵਿੱਚੋਂ ਕਿਹੜੀ ਗੱਲ ਸੱਚ ਹੋ ਸਕਦੀ ਹੈ? ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਇਹ ਇੱਕ ਰੱਬ ਦਾ ਭਾਣਾ ਹੈ ਤਾਂ ਉਹਨਾਂ ਦੇ ਕੋਈ ਪਰਿਵਾਰ ਦਾ ਮੈਂਬਰ, ਕੋਈ ਦੋਸਤ ਕੈਮਰੇ ਦੇ ਸਾਹਮਣੇ ਆ ਕੇ ਕਿਉਂ ਨਹੀਂ ਕਹਿ ਰਿਹਾ? ਕਿਉਂ ਇਸ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਹਨ ਜਿਨ੍ਹਾਂ ਨੂੰ ਸੁਣ ਕੇ ਸੱਚ ਦਾ ਯਕੀਨ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਵੀ ਹੋ ਹੀ ਸਕਦਾ ਹੈ? ਕੋਈ ਕਹਿ ਰਿਹਾ ਹੈ ਕਿ ਉਸਦਾ ਹੈਲਮਟ ਬਹੁਤ ਮਹਿੰਗਾ ਸੀ, ਉਸਦੀ ਮੋਟਰਸਾਈਕਲ ਬਹੁਤ ਮਹਿੰਗੀ ਸੀ ਅਤੇ ਉਸਨੇ ਜੋ ਸੂਟ ਪਾਇਆ ਹੋਇਆ ਸੀ ਉਹ ਵੀ ਬਹੁਤ ਹੀ ਜ਼ਿਆਦਾ ਮਹਿੰਗਾ ਸੀ, ਤਾਂ ਫਿਰ ਉਸ ਸੇਫਟੀ ਕਿੱਥੇ ਗਈ? ਇਹ ਕਿਵੇਂ ਹੋ ਸਕਦਾ ਹੈ? ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਹਨ। ਅਤੇ ਦੋਸਤੋ, ਕਮੈਂਟ ਕਰਕੇ ਦੱਸੋ ਤੁਹਾਡੇ ਮਨ ਵਿੱਚ ਕੀ ਸਵਾਲ ਉੱਠ ਰਿਹਾ ਹੈ। ਅਤੇ ਪੰਜਾਬੀ ਦੀ ਹਰ ਇੱਕ ਨਵੀਂ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।